ਇਹਦੇ ਨਾਲ ਤਾਂ ਮੇਰੀ ਪਹਿਲਾਂ ਤੋਂ ਲਿਹਾਜ਼ ਹੈ।
ਅੱਛਾ।
ਹਾਂ। ਚੱਲ। ਇਹਨੂੰ ਤਾਂ ਆਪਾਂ ਦਾਬ ਨਾਲ ਵੀ ਲੈ ਜਾਵਾਂਗੇ।
ਅੱਛਾ ਜੀ।
ਹਾਂ, ਉਹਦਾ ਹਲੇ ਐ ਨਹੀਂ ਪਤਾ ਤੀ ਉਹ ਘੁੱਦੇ ਦਾ। ਕਈ ਵਾਰੀ ਕੋਈ ਗੇੜਾ ਗੂੜਾ ਭਰਨ ਵਗ ਜਾਂਦਾ ਹੈ।
ਅੱਛਾ।
ਹਾਂ, ਉਹ ਜਿੰਦਰਾ, ਆਈਂ ਮਾੜਾ ਜਿਹਾ ਬਾਈ ਬਣ ਕੇ।
ਹਾਂਜੀ।
ਹੋਰ ਕੀ ਹਾਲ ਨੇ ਬਾਈ ਦੇ?
ਕਿਵੇਂ ਜੀ?
ਠੀਕ ਹੈ, ਵਧੀਆ।
ਹੋਰ?
ਹਾਂ, ਠੀਕ ਹੈ, ਵਧੀਆ। ਉਹ ਆਪਣਾ ਜਵਾਕ ਇਹ ਨਵਾਂ ਕੰਮ ਸ਼ੁਰੂ ਕਰੂਗਾ ਹੁਣ।
ਕਾਹਦਾ?
ਇਹ ਕਰੂਗਾ ਮੱਛੀਆਂ ਦਾ ਫਾਰਮ ਬਣਾਊਗਾ।
ਚੱਲ ਵਧੀਆ ਬਾਈ।
ਹਾਂ, ਪਹਿਲਾਂ ਤਾਂ ਇਹ ਉਹਦਾ ਕਹਿੰਦਾ ਸੀ ਬੱਕਰੀਆਂ ਦਾ।
ਠੀਕ ਹੈ।
ਉਹ ਅਸੀਂ ਬਾਗੇ ਸਾਧੂ ਸਿਆਂ ਕੋਲੇ।
ਹਾਂ।
ਉਹਨੇ ਸਾਨੂੰ ਰਾਏ ਦੇਤੀ, ਉਹਦਾ ਤਜਰਬਾ ਹੈਗਾ ਤੀ ਪਿਛਲੇ 35-40 ਸਾਲ ਦਾ।
ਹਾਂ।
ਉਹ ਕਹਿੰਦਾ ਵੀ ਸੋਨੂੰ ਦੇਸੀ ਬੱਕਰੀਆਂ ਰੱਖਣ 'ਚ ਤਾਂ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ ਹੈਗਾ, ਹਾਂ।
ਵੀ ਤੁਸੀਂ ਜੇ ਰੱਖੋਗੇ ਤਾਂ ਵੱਡੇ ਕੰਨਾਂ ਵਾਲੀਆਂ, ਜਿਹਦੇ ਐਡੇ ਐਡੇ ਕੰਨ ਹੁੰਦੇ ਨੇ, ਐ ਲਮਕਦੇ ਹੁੰਦੇ ਨੇ ਉਹ।
ਹਾਂ।
ਵੀ ਉਹ ਪਤਾ ਨਹੀਂ ਕੀ ਨਾਂ ਕਹਿੰਦਾ ਸੀ ਉਹ।
ਉਹ ਬੀਟਲ ਬੱਕਰੀ।
ਬੀਟਲ।
ਠੀਕ ਹੈ।
ਅਸੀਂ ਤਾਂ ਭਾਈ ਅਨਪੜ੍ਹ ਜਿਹੇ, ਸਾਨੂੰ ਪਤਾ ਨਹੀਂ ਲੱਗਦਾ ਇਸ ਗੱਲਾਂ ਦਾ। ਇਹ ਮੋਬਾਈਲਾਂ ਮਬੂਲਾਂ ਤੇ ਮਾਰੀ ਜਾਂਦੇ ਨੇ ਉਂਗਲਾਂ ਜਿਹੀਆਂ, ਸਾਰਾ ਦਿਨ ਕੱਢ ਲੈਂਦੇ ਨੇ।
ਮੱਥਾ ਮਾਰੀ ਜਾਂਦੇ ਨੇ।
ਹਾਂ, ਉਹ ਕਹਿੰਦਾ ਫਿਰ ਇਹ ਤਾਂ ਘੋੜਾ ਤੇ ਬੱਕਰੀ ਤਾਂ ਕਹਿੰਦਾ ਵੀ ਤੋਰੇ ਫੇਰੇ ਵਾਲੇ ਸੰਦ ਨੇ ਤਾਂ। ਸੋਥੋਂ ਇਹ ਕੰਮ ਹੋਣਾ ਨਹੀਂ।
ਇਹ ਤੋਂ ਕਿੱਥੋਂ ਹੋਊ?
ਉਹ ਅਸੀਂ ਨੇ ਆਖਿਆ ਵੀ ਆਪਾਂ ਜ਼ਿਮੀਂਦਾਰ ਭਾਈ ਆਂ, ਡਾਂਗਾਂ ਜਿਹੀਆਂ ਲੈਂਦੇ ਬੁਰੇ ਲੱਗਾਂਗੇ।
ਹਾਂ।
ਉਹ ਵੱਡੀ ਸਾਰੀ ਢਾਂਗੀ ਜਿਹੀ ਪਾ ਲੈਂਦੇ ਨੇ ਮੋਢੇ 'ਚ, ਕੱਛ 'ਚ ਹੁੰਦੀ ਆ ਪਤੀਲੀ ਜਿਹੀ, ਉਹ ਭੈੜਾ ਜਿਹਾ ਲੱਗਦਾ ਹਾਂ, ਉਹ ਕਹਿੰਦਾ ਵੀ ਤੁਸੀਂ ਜੇ ਮੇਰੀ ਗੱਲ ਮੰਨੋ, ਬੈਠਣ ਵਾਲਾ ਕੰਮ ਹੈ ਵਧੀਆ, ਨਾਲੇ ਉਹਦੇ 'ਚ ਚੌਗਣੀ ਕਮਾਈ ਹੈ।
ਚਾਹ ਵਾਲੀ ਪਤੀਲੀ। ਹਾਂ।
ਤੁਸੀਂ ਮੱਛੀਆਂ ਪਾਓ।
ਠੀਕ ਹੈ।
ਉਹਨੇ ਸਾਨੂੰ ਇਹ ਰਾਏ ਦਿੱਤੀ, ਇਹਦਾ ਦੋਸਤ ਸੀ, ਫਿਰ ਇਹਨੇ ਉਹ ਤੋਂ ਫੋਨ ਤੇ ਜਾਣਕਾਰੀ ਲੈ ਲਈ।
ਠੀਕ ਹੈ।
ਹੁਣ ਉਹ ਮੇਰਾ ਵੀਰ ਗੱਲ ਇਹ ਹੈ, ਪਹਿਲਾਂ ਤਾਂ ਅਸੀਂ ਘੁੱਦੇ ਕੇ ਵਾਲਾ ਟਰੱਕ ਪੁੱਛਦੇ ਤੇ।
ਅੱਛਾ।
ਉਹ ਫਿਰ ਵੱਡਾ ਵਾਲਾ ਤੀ ਸਿਸਟਮ ਆ।
ਹਾਂ।
ਉਹ ਕਹਿੰਦਾ ਵੀ ਇਹਦਾ ਬੱਚ ਹੁੰਦਾ ਹੈ।
ਹਾਂ, ਬੱਚ।
ਮਹਾਂ ਚੱਲ ਫਿਰ ਮੇਰੇ ਦਿਮਾਗ 'ਚ ਆਈ ਗੱਲ, ਮਹਾਂ ਮੇਰਾ ਮਿੱਤਰ ਹੈਗਾ ਜਿੰਦਰ, ਵੀ ਆਪਾਂ ਗੱਡੀ 'ਚ ਲਿਆਉਣੇ ਆ।
ਠੀਕ ਹੈ।
ਹੁਣ ਇੱਕ ਤਾਂ ਬਾਈ ਬਣ ਕੇ ਚਾਹੇ ਤਾਂ ਜੇ ਤਾਂ ਤੇਰੇ ਲਵੇ ਨਵਾਂ ਕਾਗਜ਼ ਆ ਦੇਖ, ਤਾਂ ਉਹ ਚੱਕ ਚੱਲ, ਨਹੀਂ ਕੁਛ ਨਹੀਂ ਹੁੰਦਾ, 2 ਰੁਪਈਏ ਅਸੀਂ ਆਪਦੇ ਲਵੋਂ ਲਾ ਦਾਂਗੇ। ਗੱਡੀ 'ਚ ਆਪਾਂ ਕਾਗਜ਼ ਵਿਛਾ ਕੇ ਭਰ ਕੇ ਪਾਣੀ ਦੀ, ਉਹ 'ਚ ਮੱਛੀਆਂ ਲਿਆਉਣੀਆਂ ਨੇ।
ਅੱਛਾ।
ਹਾਂ।
ਕਿੱਥੋਂ ਲਿਆਉਣੀਆਂ ਨੇ?
ਆਪਾਂ ਨੇ ਲਿਆਉਣੀਆਂ ਨੇ, ਆ 15 ਕੁ ਕਿਲੋਮੀਟਰ ਦੂਰ ਹੈ।
ਲੈ ਆਵਾਂਗੇ।
ਹਾਂ, ਭਾੜਾ ਦੱਸ ਮੈਨੂੰ।
ਭਾੜਾ 2500 ਰੁਪਏ ਲੈ ਲਓ।
ਉਹ ਨਹੀਂ।
ਨਹੀਂ।
ਅਸੀਂ ਤਾਂ ਦੇਖ ਭਰਾਵਾ, ਮੇਰੀ ਗੱਲ ਸੁਣ, ਅਸੀਂ ਤਾਂ ਮਾਣ ਕਰਕੇ ਆਏ ਆਂ ਤੇਰੇ ਲਵੇ।
ਚਲੋ, ਉਹ ਤਾਂ ਠੀਕ ਹੈ।
ਹਾਂ, ਤੂੰ ਦੇਖ ਕੇ ਜੇ ਲਾ ਲੈ ਆਪਦੇ ਹਿਸਾਬ ਨਾਲ ਹੀ।
ਗਲਤ ਨਹੀਂ ਕਿਹਾ ਤੁਹਾਨੂੰ।
ਨਹੀਂ, ਗਲਤ ਨਹੀਂ ਹੈਗਾ, ਸਹੀ ਹੈ। ਤੂੰ ਮੇਰੀ ਗੱਲ ਸੁਣ, ਰੁਪਈਆ ਤੈਨੂੰ 500 ਦੇ ਦਾਂਗੇ ਅਸੀਂ।
ਨਾ ਨਾ, ਡਾਕਟਰ ਸਾਹਿਬ, 2500 ਤੇ 500 ਚ ਬੜਾ ਫਰਕ ਹੈ।
ਉਹ ਨਹੀਂ, ਨਹੀਂ, ਮੇਰੀ ਗੱਲ ਸੁਣ, ਆਪਣਾ ਹੈਗਾ ਦੇਖ ਰੋਜ਼ ਦਾ, ਆਪਣੇ ਖੇਤੋਂ ਕੱਖ ਕੰਡਾ ਵੱਢ ਲਿਆ ਕਰੀਂ ਤੂੰ।
ਉਹ ਤਾਂ ਊਂ ਵੀ ਠੀਕ ਹੈ, ਲਿਆਉਂਦੇ ਆ।
ਹਾਂ।
ਠੀਕ ਹੈ ਤੇਰੀ ਗੱਲ।
ਚੱਲ ਪਹਿਲਾਂ ਵੀ ਤੂੰ ਕਈ ਵਾਰੀ ਐਂ ਬਿਨਾਂ ਪੁੱਛੇ ਵੱਢ ਲਿਆ, ਅਸੀਂ ਨੇ ਕਿਹੜਾ ਕੋਈ ਤੈਥੋਂ ਪੈਸੇ ਲੈ ਲਏ। ਚੱਲ ਕੋਈ ਨਾ, ਤੂੰ ਐਂ ਕਰ।
ਹਾਂ।
ਹੱਕ ਗੱਡੀ 800 ਦੇ ਦਾਂਗੇ।
ਉਹ ਨਹੀਂ ਡਾਕਟਰ।
ਨਹੀਂ।
ਮੰਨੀ ਦੀ ਹੁੰਦੀ ਹੈ।
ਨਹੀਂ, ਮੇਰੀ ਗੱਲ ਸੁਣ, ਤੂੰ ਆ ਜਾ। ਇਹ ਤਾਂ ਐਂ ਚੱਲੀ ਜਾਂਦੇ ਹੁੰਦੇ ਨੇ ਰਾੜੇ ਬੀੜੇ।
ਤੂੰ ਘੱਟ ਦੇ ਦੀਂ, ਕੋਈ ਨਾ, ਬਾਹਲਾ ਕਰ ਦੇ।
ਬਸ ਫਿਰ ਚੰਗਾ, 800 ਤੋਂ ਘੱਟ ਦੇ ਦਾਂਗੇ। ਬਹੁਤ ਵਧੀਆ ਸੌਦਾ ਬਣ ਗਿਆ ਆਪਣਾ।
ਹੋਰ।
ਉਹ ਤਾਂ ਟਰੱਕ ਤਾਂ ਉਹਨਾਂ ਵਾਲਾ ਘੁੱਦੇ ਕੇ ਵਾਲਾ ਤਾਂ ਮਹਿੰਗਾ ਪੈਂਦਾ।
ਹਾਂ।
ਹੈਂ? ਇਹ ਤਾਂ ਆਪਾਂ ਨੂੰ ਨਾਲ ਤਾਂ ਰੇਟ 'ਚ ਠੀਕ ਬਣ ਗਿਆ ਕੰਮ।
ਹੋਰ।
ਐਂ ਕਰ ਹੁਣ।
ਹਾਂ।
ਗਰਮੀ ਬਾਹਲੀ ਐ।
ਹਾਂ।
ਤੇ ਪਾਣੀ ਪੀਏ ਕਿ ਚਾਹ ਪੀਏ?
ਚਾਹ ਪੀ ਲੈਂਦੇ ਆ।
ਚਾਹ?
ਹਾਂ।
ਚੱਲ ਫਿਰ ਐਂ ਕਰ, ਬੈਠ ਨਾ ਫਿਰ।
ਹਾਂ।
ਹਾਂ, ਉਹ ਕਹਿੰਦਾ ਫਿਰ ਮੈਨੂੰ, ਕਹਿੰਦਾ ਗਾਹਾਂ ਗੇੜੇ ਦਾ ਕੰਮ ਹੈ, ਕਹਿੰਦਾ ਮੈਂ ਲੈ ਕੇ ਜਾਊਂ।
ਅੱਛਾ।
ਹਾਂ, ਗੱਡੀ ਲੈ ਕੇ ਜਾਊਂ, ਕਹਿੰਦਾ ਸੋਡਾ, ਕਹਿੰਦਾ ਲਿਆ ਕੇ ਪਹਿਲਾਂ ਮੈਂ ਉਧਰ ਦੂਜੇ ਪਾਸੇ ਦਾ ਫੇਰ ਜਾਊਂਗਾ।
ਠੀਕ ਹੈ।
ਮੈਂ ਪਾਉਣਾ ਪੈਸੇ ਝੋਲੇ 'ਚ।
ਠੀਕ ਹੈ।
ਤੂੰ ਘੁੱਟ ਘੁੱਟ ਚਾਹ ਲਿਆ।
ਮੈਂ ਲਿਆਉਣਾ।
ਹਾਂ। ਲੈ, ਬਹੁਤ ਹੋਣਗੇ ਇੰਨੇ ਕੁ ਤਾਂ, ਇੱਥੇ ਹੀ ਰੱਖ ਦਿੰਨੇ ਆ।
ਲੈ ਪਾਪੇ।
ਐਂ ਕਰੀਂ ਬੰਟੀ।
ਹਾਂ।
ਆ ਪਿਆ ਝੋਲਾ।
ਠੀਕ ਹੈ।
ਭੁੱਲ ਨਾ ਜਾਈਏ ਕਿਤੇ।
ਨਾ, ਕੋਈ ਨਹੀਂ।
ਹਾਂ, ਲੈ ਕੇ ਜਾਵਾਂਗੇ, ਲੈ ਪੀ ਲੈ ਕੇਰਾਂ।
ਲੈ ਬੋਚ ਕੇ ਪਾਪੇ, ਤੱਤੀ ਉੱਤੋਂ ਹੀ ਫੜ ਲੈ।
ਕੋਈ ਨਾ। ਉਹ ਠੀਕ ਬਣ ਗਿਆ ਇਹ ਕੰਮ। ਨਾਲੇ ਬੰਦ ਦੀ ਬੰਦ ਹੈ, ਉੱਤੇ ਇਹਦੇ ਕਾਗਜ਼ ਪਾਇਆ ਹੋਇਆ ਹੈ।
ਹਾਂ।
ਆਪਣੀ ਟਰਾਲੀ 'ਚ ਤਾਂ ਆਪਾਂ ਸਾਰੀਆਂ ਮਾਰ ਕੇ ਲੈ ਜਾਂਦੇ।
ਹੋਰ।
ਗਰਮੀ ਬਹੁਤ ਪੈਂਦੀ ਆ, ਉੱਤੋਂ ਧੁੱਪ ਨਾਲ ਪਾਣੀ ਤੱਤਾ ਹੋ ਜਾਂਦਾ ਉਹਦੇ 'ਚ।
ਹਾਂ। ਨਾਲੇ ਊਂ ਵੀ ਪਾਪੇ ਲੋਟ ਨਹੀਂ ਆਉਂਦਾ ਟਰਾਲੀ 'ਚ ਤਾਂ।
ਹਾਂ।
ਕਿਉਂ ਨਾ ਤਾਂ ਹੁਣ ਇੰਨੀ ਵੱਡੀ ਲੋੜ ਹੀ ਹੈ।
ਹਾਂ।
ਨਾਲੇ ਫੇਰ ਵੀ ਟਰਾਲੀ 'ਚ ਤਾਂ ਕਿਤੋਂ ਨਾ ਕਿਤੋਂ ਤਾਂ ਪਾਣੀ ਚਿਉਂ ਚਿਉਂ ਲੱਗ ਹੀ ਜਾਂਦਾ।
ਨਾਲੇ ਹੋਰ ਹੈ, ਫਿਰ ਟਾਈਮ ਵੀ ਵੱਧ ਲੱਗਦਾ ਉੱਤੇ।
ਨਾਲੇ ਤੇਲ ਦਾ ਖਰਚਾ।
ਹਾਂ। ਉਹ ਮਾਰ ਤਾਂ ਲੈ ਹਾਰਨ ਉਹਨੇ। ਉਹ ਆ ਜਾ, ਚਾਹ ਪੀ ਲੈ ਘੁੱਟ ਘੁੱਟ, ਚੱਲਦੇ ਆਂ ਫਿਰ ਆਪਾਂ।
ਉਹਦਾ ਪਾਪੇ ਹੱਥ ਮਾਰੀ ਜਾਂਦਾ ਹੈਗਾ। ਉਹ ਦੇਖੋ ਤਾਂ ਕਹਿੰਦਾ ਮੈਨੂੰ ਕਾਹਲੀ ਐ।
ਕਾਹਲੀ ਕਰਦਾ ਹੈ?
ਹੋਰ।
ਚੱਲ ਫਿਰ ਐਂ ਕਰ, ਉਹ ਤਾਂ ਐ ਨਹੀਂ ਪਤਾ ਪੀ ਕੇ ਆਇਆ ਹੋਵੇ।
ਹਾਂ।
ਜਿਹੜੀ ਹੈਗੀ ਆ ਘੁੱਟ ਪੀ ਕੇ ਚੱਲ ਚੱਲੀਏ।
ਚਾਹ ਐ ਬਣ ਗਈ ਕੰਡੇ ਵਰਗੀ।
ਹਾਂ, ਐ ਨਾ। ਅਹੀ ਜਿਹੀ ਚਾਹ ਠੀਕ ਰਹਿੰਦੀ ਆ ਫਿਰ।
ਹਾਂ।
ਤੈਨੂੰ ਆ ਜਾ, ਹੱਕ।
ਚੱਲ।
ਤੂੰ ਐਂ ਦੱਸ ਬੰਟੀ, ਵਿਚਾਲੇ ਬੈਠੇਗਾ ਕਿ ਉਰਾਂ ਬੈਠੇਗਾ?
ਮੈਂ ਤਾਂ ਪਾਪੇ ਉਰਾਂ ਬੈਠੂੰਗਾ।
ਉਰਾਂ ਬੈਠੇਗਾ?
ਹਾਂ।
ਨਹੀਂ, ਤੂੰ ਵਿਚਾਲੇ ਬੈਠ।
ਚੱਲ ਵਿਚਾਲੇ
ਉਰਾਂ ਤੂੰ ਹਲੇ ਐ ਨਹੀਂ ਪਤਾ, ਕਈ ਵਾਰੀ ਇਹਦੇ ਲੌਕ ਲੂਕ ਖੁੱਲ ਜਾਂਦੇ ਹੁੰਦੇ ਨੇ, ਸਿਆਣੇ ਬੰਦੇ ਨੂੰ ਪਤਾ ਨਹੀਂ ਲੱਗਦਾ ਹੁੰਦਾ।
ਅੱਛਾ।
ਹਾਂ, ਤੂੰ ਬੈਠ, ਵਿਚਾਲੇ ਬੈਠ।
ਚੱਲ ਵਿਚਾਲੇ ਬੈਠ।
No, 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 no.